ਮੈਂ Punjab ਦੇ ਵਿੱਚ ਐਸੀ ਅਰਾਜਕਤਾ, ਐਸੀ ਗੁੰਡਾਗਰਦੀ ਦੀ ਚਰਮ ਸੀਮਾ ਕਿ ਕਾਨੂੰਨ ਦਾ ਕਿਸੇ ਨੂੰ ਕੋਈ ਭੈ ਹੀ ਨਹੀਂ ਹੈ।
ਰਾਜਨੀਤਿਕ ਲੋਕਾਂ ਦੀ ਇਹ ਡਿਊਟੀ ਨਹੀਂ ਹੈ ਕਿ ਕਾਤਲ ਪੈਦਾ ਕਰੋ।
ਬੀਤੇ ਦਿਨੀ ਲੁਧਿਆਣਾ ਦੇ ਸਤਵੰਤ ਨਗਰ ਟਿੱਬਾ ਰੋਡ ਤੇ ਇੱਕ ਅਕਾਲੀ ਦਲ ਦੇ ਨੇਤਾਵਾਂ ਵੱਲੋਂ ਕੁਝ ਝੜਪ ਦੇ ਵਿੱਚ ਇੱਕ ਕਾਂਗਰਸੀ ਪ੍ਰਧਾਨ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਕਾਂਗਰਸੀ ਸਾਬਕਾ ਐਮਐਲਏ ਜਿਹੜੇ ਨੇ ਸੰਜੇ ਤਲਵਾੜ, ਉਹਨਾਂ ਵੱਲੋਂ ਪੁਲਿਸ ਨੂੰ ਚੇਤਾਵਨੀ ਦਿੱਤੀ ਜਾਂਦੀ ਕਿ ਪਰਚਾ ਦਰਜ ਕੀਤਾ ਜਾਵੇ, ਤੇ ਅੱਜ ਨਵਜੋਤ ਸਿੰਘ ਸਿੱਧੂ ਮ੍ਰਿਤਕ ਦੇ ਘਰ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਿੱਧੀਆਂ ਲਾਈਵ ਤਸਵੀਰਾਂ ਕਿਸ ਤਰੀਕੇ ਨਾਲ ਨਵਜੋਤ ਸਿੰਘ ਸਿੱਧੂ ਮ੍ਰਿਤਕ ਦੇ ਘਰ ਪਹੁੰਚ ਰਹੇ ਨੇ। ਬੀਤੇ ਦਿਨੀ ਲੁਧਿਆਣਾ ਦੇ ਸਤਵੰਤ ਨਗਰ ਟਿੱਬਾ ਰੋਡ ਤੇ ਇੱਕ ਅਕਾਲੀ ਦਲ ਦੇ ਨੇਤਾਵਾਂ ਵੱਲੋਂ ਕੁਝ ਝੜਪ ਦੇ ਵਿੱਚ ਇੱਕ ਕਾਂਗਰਸੀ ਪ੍ਰਧਾਨ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਕਾਂਗਰਸੀ ਸਾਬਕਾ ਐਮਐਲਏ ਜਿਹੜੇ ਨੇ ਸੰਜੇ ਤਲਵਾੜ, ਉਹਨਾਂ ਵੱਲੋਂ ਪੁਲਿਸ ਨੂੰ ਚੇਤਾਵਨੀ ਦਿੱਤੀ ਜਾਂਦੀ ਕਿ ਪਰਚਾ ਦਰਜ ਕੀਤਾ ਜਾਵੇ, ਤੇ ਅੱਜ ਨਵਜੋਤ ਸਿੰਘ ਸਿੱਧੂ ਮ੍ਰਿਤਕ ਦੇ ਘਰ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਿੱਧੀਆਂ ਲਾਈਵ ਤਸਵੀਰਾਂ ਕਿਸ ਤਰੀਕੇ ਨਾਲ ਨਵਜੋਤ ਸਿੰਘ ਸਿੱਧੂ ਮ੍ਰਿਤਕ ਦੇ ਘਰ ਪਹੁੰਚ ਰਹੇ ਨੇ।
ਜਦ ਦਾ ਮੈਂ ਹੋਸ਼ ਸੰਭਾਲਿਆ, ਮੈਂ Punjab ਦੇ ਵਿੱਚ ਐਸੀ ਅਰਾਜਕਤਾ, ਐਸੀ ਗੁੰਡਾਗਰਦੀ ਦੀ ਚਰਮ ਸੀਮਾ ਕਿ ਕਾਨੂੰਨ ਦਾ ਕਿਸੇ ਨੂੰ ਕੋਈ ਭੈ ਹੀ ਨਹੀਂ ਹੈ, ਜੰਗਲ ਰਾਜ ਹੈ। ਮੈਂ ਕੱਲ ਹਜੇ ਕੱਸੂਆਣੇ ਜਾ ਕੇ ਆਇਆ ਸੀ, ਜਿੱਥੇ ਇੱਟਾਂ ਨਾਲ ਸਾਡਾ ਵਰਕਰ ਮਾਰਿਆ, ਇੱਟਾਂ ਨਾਲ ਸਾਡਾ ਵਰਕਰ ਮਾਰਿਆ। ਉਦੋਂ ਬਾਅਦ ਮੋਗਾ, ਅਗਲੇ ਦਿਨ ਹੀ ਮੋਗੇ ਮਰ ਗਿਆ। ਫਿਰ ਫਿਰੋਜ਼ਪੁਰ ਵੀਹ ਪੱਚੀ ਬੰਦਿਆਂ ਨੇ ਫਾਇਰਿੰਗ ਕਰਕੇ ਬੰਦਾ ਮਾਰਿਆ। ਹਜੇ ਮੈਂ ਉਸ ਸ਼ੌਕ ਚੋਂ ਨਿਕਲਿਆ ਨਹੀਂ ਸੀਗਾ, ਰਾਤ ਇੱਥੇ ਲੁਧਿਆਣੇ ਬੰਦਾ ਮਾਰਤਾ, ਔਰ ਅੱਜ ਚਾਰ ਬੰਦੇ ਗੁਰਦਾਸਪੁਰ। ਮਤਲਬ ਇਸ ਤੋਂ ਵੱਡਾ ਕੁਸ਼ਾਸਨ ਮੈਂ ਆਪਣੀ ਸਾਰੀ ਜ਼ਿੰਦਗੀ 'ਚ ਨਹੀਂ ਦੇਖਿਆ। ਸਭ ਤੋਂ ਪਹਿਲਾ ਮੂਲਭੂਤ ਅਧਿਕਾਰ ਕਿਸੇ ਵੀ ਬੰਦੇ ਦਾ ਅਮਨ ਅਮਾਨ ਔਰ ਉਹਦੇ ਜਾਨ ਮਾਲ ਦੀ ਰਾਖੀ ਹੈ। ਇਸ ਤੋਂ ਉੱਤੇ ਕੋਈ ਫੰਡਾਮੈਂਟਲ ਰਾਈਟ ਨਹੀਂ ਹੈ। ਔਰ ਘਰੇ ਆ ਕੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਗਏ, ਸਨੌਰ ਦਿਨ ਦਿਹਾੜੇ ਕੁੱਟ ਕੇ ਗਏ ਡਾਂਗਾਂ ਨਾਲ, ਰੋਡਾਂ ਪਈਆਂ ਹੋਈਆਂ ਨੇ ਪੰਦਰਾਂ ਵੀਹ, ਸਮਝਦੇ ਹੋ? ਇਹ ਇਸ ਤਰ੍ਹਾਂ ਦੀ ਜਿਹੜੀ ਬਰਬਰਤਾ, ਅਰਾਜਕਤਾ ਔਰ ਕੁਸ਼ਾਸਨ, ਇਹ ਜ਼ਿਆਦਾ ਦੇਰ ਚੱਲਣੀ ਨਹੀਂ, ਸਮਝਦੇ ਹੋ ਮੇਰੀ ਗੱਲ? ਇਹ ਕਾਨੂੰਨ ਵਿਵਸਥਾ ਤੋਂ ਉੱਤੇ, ਲਾਅ ਐਂਡ ਆਰਡਰ ਤੋਂ ਉੱਤੇ ਕੋਈ ਪ੍ਰਾਇੋਰਟੀ ਨਹੀਂ ਹੋਣੀ ਚਾਹੀਦੀ।
ਚਰਖੇ ਕੱਤੋ, ਪਰ ਇੱਥੇ ਲੋਕਾਂ ਦੀ ਜਾਨ ਦੀ ਹਿਫਾਜ਼ਤ ਹੋਣੀ ਚਾਹੀਦੀ ਹੈ। ਇਹ ਉਹਦੇ ਬਿਲਕੁਲ ਹੀ ਆਪੋਜ਼ਿਟ ਹੈ। ਔਰ ਮੈਂ ਅੱਜ ਤੁਹਾਨੂੰ ਕਹਿ ਰਿਹਾ, ਅਸੀਂ ਪੋਸਟਮਾਰਟਮ ਨਹੀਂ ਹੋਣ ਦੇਣਾ। ਅਸੀਂ ਲਾਸ਼ ਉੱਥੇ ਹੀ ਰੱਖਣੀ ਹੈ ਜਦ ਤੱਕ ਬੰਦੇ ਅਰੈਸਟ ਨਹੀਂ ਹੁੰਦੇ। ਵੈਸੇ ਤੇ ਕਮਿਸ਼ਨਰ ਸਾਹਿਬ ਨੂੰ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ ਕਿ ਇੱਥੇ ਦਸ ਬਾਰਾਂ ਐਮਐਲਏ ਬੈਠੇ ਆ, ਉਹਨਾਂ ਨੂੰ ਇੰਨਾ ਕੁ ਇਨਫੋਰਮ ਕਰਨਾ ਚਾਹੀਦਾ ਸੀ ਸਾਨੂੰ, ਲੇਕਿਨ ਸਾਨੂੰ ਪੁਲਿਸ ਦੀ ਇੱਜ਼ਤ ਹੈ। ਅਸੀਂ ਬੁੱਧਵਾਰ ਤੱਕ ਦਾ ਟਾਈਮ ਦਿੰਨੇ ਆ, ਨਹੀਂ ਤੇ ਫੇਰ ਕਮਿਸ਼ਨਰੇਟ ਘੇਰਾਂਗੇ ਔਰ ਮੈਂ ਸਭ ਤੋਂ ਅੱਗੇ ਖੜੂੰਗਾ, ਜੋ ਮਰਜ਼ੀ ਹੋ ਜੇ, ਕਿਉਂਕਿ ਇਸ ਤੋਂ ਉੱਤੇ ਸਾਡੇ ਲਈ ਕੋਈ ਲੜਾਈ ਨਹੀਂ। Congress ਦਾ ਵਰਕਰ ਹੋਵੇ ਜਾਂ ਅੱਜ ਜਲੰਧਰ ਸ਼ਰੇਆਮ ਗੋਲੀਆਂ ਚੱਲੀਆਂ ਨੇ, ਜਾਂ ਕੋਈ ਬੰਦਾ ਹੋਵੇ, ਫਿਰੋਜ਼ਪੁਰ ਉਸ ਮੁੰਡੇ ਦਾ ਕੀ ਕਸੂਰ ਸੀ ਜਿਹਦੇ ਪੱਚੀ ਬੰਦਿਆਂ ਨੇ ਗੋਲੀਆਂ ਚਲਾ ਕੇ ਗੈਂਗ ਵਾਰ ਚੱਲ ਰਹੇ ਨੇ, ਕਿਤੇ ਕਾਰਾਂ ਖੋਹੀਆਂ ਜਾ ਰਹੀਆਂ ਨੇ, ਕਿਤੇ ਜਨਾਨੀਆਂ ਦੇ ਸਿਰਾਂ ਦੇ ਵਿੱਚ ਰੋਡਾਂ ਮਾਰੀਆਂ ਜਾ ਰਹੀਆਂ ਨੇ। ਇਹ ਹੋ ਕੀ ਰਿਹਾ Punjab 'ਚ? ਇਸ ਕਰਕੇ ਇਹ ਬੜਾ ਕਲੀਅਰ ਹੈ ਕਿ ਇਹ ਲੜਾਈ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਲੜਾਂਗੇ। ਇਸ ਤੋਂ ਬਾਅਦ ਮੈਂ ਗੁਰਦਾਸਪੁਰ ਵੀ ਜਾਊਂਗਾ। ਮੈਂ ਕਹਿੰਦਾ ਕਿਸੇ ਦੀ ਕੋਈ ਲੜਾਈ ਹੋਵੇ, ਕਿਸੇ ਦੀ ਕੋਈ ਰੰਜਿਸ਼ ਹੋਵੇ, ਦਾ ਮਤਲਬ ਇਹ ਵੀ ਗੋਲੀਆਂ ਮਾਰ ਦਿਓ, ਬੰਦਾ ਮਾਰ ਦਿਓ। ਭਾਈ ਲੜਾਈਆਂ ਝਗੜੇ ਹਰ ਥਾਂ ਤੇ ਦੇਖੇ ਐ, ਪਰ ਇਸ ਤਰ੍ਹਾਂ ਇੱਕ ਦਿਨ ਦੇ ਵਿੱਚ ਪੰਜ ਸੱਤ ਮਰਡਰ ਹੁੰਦੇ ਨਹੀਂ ਦੇਖੇ, ਕੋਲਡ ਬਲੱਡਡ ਦਿਨ ਦਿਹਾੜੇ। ਤੇ ਇੱਥੇ ਕਤਲ ਕਰਕੇ ਜਿਹੜਾ ਦੋਸ਼ੀ ਹੈ ਉਹ ਬਾਈਟਾਂ ਦੇ ਰਿਹਾ, ਮਤਲਬ ਚੂੜੀਆਂ ਪਾਈਆਂ ਪੁਲਿਸ ਨੇ, ਬਾਈਟ ਦੇ ਰਿਹਾ ਬਾਈਟ, ਫਿਰ ਥ੍ਰੈਟਾਂ ਦੇ ਰਿਹਾ। ਇਹ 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 ਇਸ ਕਿਸਮ ਦੀ ਜਿਹੜੀ ਬਰਬਰਤਾ, ਅਰਾਜਕਤਾ ਹੈ, ਇਹ ਕੋਈ ਵੀ Punjab ਦੇ ਵਿੱਚ ਬਰਦਾਸ਼ਤ ਨਹੀਂ ਕਰੇਗਾ। ਹਜੇ ਤੇ ਹਜੇ ਤੇ ਪੰਦਰਾਂ ਦਿਨ ਪੁਰਾਣੀ ਸਰਕਾਰ ਹੈ, ਵੀਹ ਦਿਨ ਪੁਰਾਣੀ ਸਰਕਾਰ ਹੈ। ਅਸੀਂ ਕਿਸੇ ਗਰੰਟੀਆਂ ਗਰੰਟੀਆਂ ਦੀ ਗੱਲ ਨਹੀਂ ਕਰ ਰਹੇ ਅਸੀਂ, ਨਾ ਹੀ ਮੈਂ ਕਦੇ ਉਸ ਮਾਮਲੇ 'ਚ ਗਿਆ, ਥੋੜਾ ਵਕਤ ਚਾਹੀਦਾ, ਲੇਕਿਨ ਇਸ ਤੋਂ ਵੱਡੀ ਕੋਈ ਗਰੰਟੀ ਨਹੀਂ, ਜਾਨ ਦੀ guarantee, law and order, peace, prosperity, ਅਮਨ ਅਮਾਨ। ਇਹ ਸ਼ਹਿਰਾਂ ਦੇ ਵਿੱਚ ਲੋਕ ਬਿਜ਼ਨਸ ਚਾਹੁੰਦੇ ਆ, ਲੋਕ ਅਮਨ ਅਮਾਨ ਚਾਹੁੰਦੇ ਆ, ਲੋਕ ਇਸ ਤਰ੍ਹਾਂ ਦੀ ਗੁੰਡਾਗਰਦੀ ਨਹੀਂ ਚਾਹੁੰਦੇ। ਇਹ ਤੇ ਪੁਰਾਣੇ ਵਕਤ Punjab ਨੂੰ ਯਾਦ ਕਰਾ ਰਹੇ ਆ। ਇਸ ਤਰ੍ਹਾਂ ਚੱਲਦਾ ਰਿਹਾ ਤੇ ਅਰਾਜਕਤਾ ਤੋਂ ਵੱਧ ਕੇ ਕੋਈ ਮੁੱਦਾ ਹੀ ਨਹੀਂ ਰਹਿਣਾ।
ਸਿੱਧੂ ਸਾਹਿਬ, ਹੋਮ ਡਿਪਾਰਟਮੈਂਟ ਜਿਹੜਾ ਭਗਵੰਤ ਮਾਨ ਕੋਲ, ਆਪ ਕੋਲ ਹੈਗਾ ਔਰ ਆਪ ਉਹ ਗੁਜਰਾਤ ਦੇ ਵਿੱਚ ਘੁੰਮ ਰਹੇ ਨੇ, ਉੱਥੇ ਦਾਅਵਾ ਕਰ ਰਹੇ ਨੇ ਕਿ ਦਸ ਦਿਨ ਦੇ ਵਿੱਚ ਵਿੱਚ ਜਿਹੜਾ ਭ੍ਰਸ਼ਟਾਚਾਰ ਖਤਮ ਕਰ ਦਿੱਤਾ ਗਿਆ Punjab.
ਵੇਖੋ ਵੇਖੋ ਮੈਂ ਨਿੱਜੀ ਟਿੱਪਣੀਆਂ ਨਹੀਂ ਕਰਨ ਆਇਆ। ਮੈਂ ਕਹਿੰਦਾ ਇਹ ਪਾਰਟੀਆਂ ਤੋਂ ਬਹੁਤ ਉੱਤੇ ਉੱਠ ਕੇ ਆ ਮਸਲਾ। ਮੈਂ ਤੁਹਾਨੂੰ ਅੱਜ ਕਹਿ ਰਿਹਾ, ਕਿਸੇ ਦੀ ਵੀ ਜਾਨ ਹੋਵੇ ਭਾਈ, ਹੁਣ ਜਿਹੜਾ ਫਿਰੋਜ਼ਪੁਰ ਮਰਿਆ ਉਹ ਕਾਂਗਰਸੀ ਤਾਂ ਨਹੀਂ ਸੀ, ਮੈਂ ਉਹਦੀ ਆਵਾਜ਼ ਚੱਕੀ ਕਿ ਨਹੀਂ ਚੱਕੀ? ਠੀਕ ਹੈ। ਸਨੌਰ ਕੁੱਟ ਗਏ, ਅੱਜ ਜਲੰਧਰ ਗੋਲੀਆਂ ਚੱਲੀਆਂ ਨੇ, ਚਾਰ ਬੰਦੇ ਗੁਰਦਾਸਪੁਰ ਮਾਰਤੇ। ਇਹ ਕੀ ਹੈ? ਇਹ ਕੁਸ਼ਾਸਨ ਹੈ। ਇਹ ਮਤਲਬ ਆਮ ਬੰਦੇ ਦਾ ਵਿਵਸਥਾ ਤੋਂ ਵਿਸ਼ਵਾਸ ਹੀ ਉੱਠ ਜਾਏਗਾ ਜਦੋਂ ਉਹ ਸ਼ਾਮ ਨੂੰ ਖੁੱਲਾ ਘੁੰਮ ਫਿਰ ਨਹੀਂ ਸਕਦਾ, ਜਦੋਂ ਸਹਿਮ ਫੈਲਾਇਆ ਜਾ ਰਿਹਾ, ਜਦੋਂ ਭੈ ਫੈਲਾਇਆ ਜਾ ਰਿਹਾ, ਤੇ ਫਿਰ ਭਾਈ ਮੈਨੂੰ ਐ ਦੱਸੋ ਗਵਰਨੈਂਸ ਕਾਹਦੀ ਰਹਿ ਗਈ? ਫਿਰ ਤੇ ਗਵਰਨੈਂਸ ਦਾ ਕੋਈ ਸਵਾਲ ਹੀ ਨਹੀਂ ਨਾ ਰਹਿ ਗਿਆ ਜਦੋਂ ਤੁਹਾਡੀ ਜਾਨ ਹੀ ਮਹਿਫੂਜ਼ ਨਹੀਂ, ਤੇ ਫਿਰ ਉਸ ਤੋਂ ਉਸ ਤੋਂ ਉੱਤੇ ਹੈ ਕੀ? ਕੋਈ ਮੁੱਲ ਹੈ ਕਿਸੇ ਦੇ ਘਰ ਦੇ? ਹੁਣ ਇਹਨਾਂ ਨੂੰ ਪੁੱਛੋ ਬੀਬੀ ਜੀ ਨੂੰ, ਇਹਨੂੰ ਵਾਪਸ ਲਿਆ ਸਕਦਾ ਕੋਈ ਮੁੰਡੇ ਨੂੰ? ਇਹਦਾ ਕੰਪਨਸੇਸ਼ਨ ਦਾ ਮੁੱਲ ਪਾ ਸਕਦੇ ਹੋ? It is an irreparable loss. ਇਹ ਲਾਸ ਕਿਸੇ ਦਾ ਹੋਵੇ, ਕਿਸੇ ਪਾਰਟੀ ਦਾ ਹੋਵੇ, ਕਿਸੇ ਪੰਜਾਬੀ ਦਾ ਹੋਵੇ, ਮੈਂ ਆਵਾਜ਼ ਚੱਕਾਂਗਾ।
ਸਿੱਧੂ ਸਾਹਿਬ ਕਹਿੰਦੇ ਕੱਲ ਅਕਾਲੀ ਦਲ ਦੇ ਨਾਲ ਨਾਲ Aam Aadmi Party ਦੇ ਵੀ ਬੰਦੇ ਸੀਗੇ ਨਾਲ, ਜਿਨ੍ਹਾਂ ਨੇ ਮਰਡਰ ਕੀਤਾ।
Thank you. ਵੇਖੋ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਕਿਸੇ ਦੀ ਰੰਜਿਸ਼ ਹੋ ਸਕਦੀ ਹੈ ਭਾਈ, ਕਿਸੇ ਪਾਰਟੀ ਦੀ ਕਿਸੇ ਪਾਰਟੀ ਨਾਲ ਹੋ ਸਕਦੀ ਹੈ, ਵਿਚਾਰਧਾਰਾ ਦਾ ਕਲੇਸ਼ ਹੋ ਸਕਦਾ, ਲੇਕਿਨ ਇਹਦਾ ਮਤਲਬ ਇਹ ਥੋੜ੍ਹਾ ਕਿ ਗੋਲੀ ਮਾਰ ਦਿਓ, ਤੁਸੀਂ ਜਾਨ ਤੋਂ ਮਾਰ ਦਿਓ ਕਿਸੇ ਨੂੰ। ਇਹ ਤਾਂ ਗੁੰਡਾਗਰਦੀ ਹੋਈ ਨਾ ਫਿਰ, ਇਹ ਲੋਕਤੰਤਰ ਥੋੜਾ ਨਾ ਹੋਇਆ। ਲੋਕਤੰਤਰ ਦੀ ਬਿਊਟੀ ਹੈ ਕਿ ਤੁਸੀਂ ਇੱਕ ਦੂਜੇ ਨਾਲ ਡਿਫਰ ਕਰ ਸਕਦੇ ਹੋ, ਲੇਕਿਨ ਲੋਕਤੰਤਰ ਤੋਂ ਅੱਗੇ ਅਗਰ ਤੁਸੀਂ ਡੰਡਾ ਤੰਤਰ ਤੇ ਗੁੰਡਾ ਤੰਤਰ ਬਣਾ ਦਿਓਗੇ, ਇੱਕ ਦੂਜੇ ਨੂੰ ਮਾਰਨ ਲੱਗ ਜਾਓਗੇ, ਡਰਾਉਣ ਲੱਗ ਜਾਓਗੇ ਵੀ ਅਸੀਂ ਉਹ ਠੀਕ ਹਾਂ, ਇਹ ਤੇ ਫਿਰ ਦੁਰਉਪਯੋਗ ਹੈ ਨਾ ਸਰਕਾਰੀ ਤੰਤਰ ਦਾ। ਇਹਦਾ ਮਤਲਬ ਗੁੰਡਾਗਰਦੀ ਹੈ ਨਾ, ਇਹ ਚਰਮ ਸੀਮਾ ਹੈ ਗੁੰਡਾਗਰਦੀ ਦੀ। ਤੇ ਪੁਲਿਸ ਨੂੰ ਪੁਲਿਸ ਨੂੰ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ, ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਦਾ ਸਿਆਸੀਕਰਨ ਨਹੀਂ ਹੋਏਗਾ।
ਸਰ, ਲੱਗਦਾ ਵਾ ਕਿ ਸਰ Aam Aadmi Party ਸਹੀ ਤਰੀਕੇ ਨਾਲ Aam Aadmi Party ਚਲਾ ਨਹੀਂ ਪਾਈ?
ਧੰਨਵਾਦ ਜੀ, ਬਸ ਧੰਨਵਾਦ, ਧੰਨਵਾਦ, ਬਸ ਠੀਕ।
ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਨਾਲ ਲਗਾਤਾਰ ਹਲਕਾ ਪੁਰ ਵਿੱਚ ਫਿਰ ਤੋਂ ਵਾਰਦਾਤਾਂ ਚਾਲੂ ਹੋ ਗਈਆਂ ਤੇ ਇੱਕ ਕੱਲ੍ਹ ਕਾਂਗਰਸੀ ਵਰਕਰ ਨੂੰ ਕੁੱਟ ਘਰੇ ਵੜ ਕੇ ਕੁੱਟ ਕੇ ਗਏ?
ਕੱਲਾ ਹਲਕਾ ਪੂਰਬੀ ਚ ਨਹੀਂ, ਪੂਰੇ Punjab 'ਚ ਸੀਨ ਹੋ ਗਿਆ। ਜਿਹੜੀ ਗਵਰਨੈਂਸ ਹੈ ਉਹ ਫੇਲ ਹੋ ਗਈ। ਜਿਹੜੇ ਕਹਿੰਦੇ ਸੀਗੇ ਵੀ ਇਮਾਨਦਾਰ ਸਰਕਾਰ ਆ ਗਈ, ਲਾਅ ਐਂਡ ਆਰਡਰ ਮੇਨਟੇਨ ਕਰਾਂਗੇ, ਅੱਜ ਤੁਹਾਡੇ ਸਾਹਮਣੇ ਹਾਲਾਤ ਹੈ। ਇੱਕ ਬੰਦਾ ਆਪਣੇ ਘਰ ਦੇ ਬਾਹਰ ਬੈਠਾ ਹੈ ਔਰ ਦਸ ਬੰਦੇ ਆ ਕੇ ਉਹਨੂੰ ਮਾਰ ਕੇ ਚਲੇ ਜਾਣ, ਔਰ ਜਿਹੜੀ ਪੁਲਿਸ ਹੈ ਉਹ ਦੇਖਦੀ ਰਹਿ ਜਾਏ, ਔਰ ਉਹ ਪੁਲਿਸ ਉਹਨੂੰ ਰਸਤਾ ਦੇ ਰਹੀ ਹੈ ਜਾਣ ਵਾਸਤੇ। ਇਸ ਤੋਂ ਸ਼ਰਮਨਾਕ ਤੇ ਮੰਦਭਾਗੀ ਗੱਲ ਕਿਹੜੀ ਹੋ ਸਕਦੀ ਹੈ? ਔਰ ਅੱਜ ਸਿੱਧੂ ਸਾਹਿਬ ਵੀ ਆਏ ਸੀ ਤੇ ਸਾਡੀ ਸਾਰੀ ਟੀਮ ਨੇ, ਐਕਸ ਐਮ ਐਲ ਏ ਸਾਹਿਬਾਨ ਆਏ ਸੀਗੇ। ਅਸੀਂ ਫੈਸਲਾ ਇਹ ਕੀਤਾ ਕਿ ਬੁੱਧਵਾਰ ਤੱਕ ਅਸੀਂ ਵੇਟ ਕਰਾਂਗੇ। ਬੁੱਧਵਾਰ ਤੱਕ ਦਾ ਅਸੀਂ ਪੁਲਿਸ ਨੂੰ ਟਾਈਮ ਦਿੱਤਾ ਕਿ ਅਗਰ ਤਾਂ ਦੋਸ਼ੀਆਂ ਨੂੰ ਫੜ ਲੈਂਦੀ ਹੈ ਤੇ ਠੀਕ ਹੈ, ਅਗਰ ਨਹੀਂ ਫੜਦੀ ਤਾਂ ਅਸੀਂ ਕਮਿਸ਼ਨਰ ਪੁਲਿਸ ਦਾ ਘਿਰਾਵ ਕਰਾਂਗੇ। ਉਦੋਂ ਤੱਕ ਮੰਗਲ ਰਾਮ ਦੀ ਜੀ ਜਿਹੜੀ ਬੋਡੀ ਹੈ ਉਹ ਮੋਰਚੇ 'ਚ ਰਹੇਗੀ, ਨਾ ਤਾਂ ਪੋਸਟਮਾਰਟਮ ਹੋਏਗਾ ਤੇ ਨਾ ਹੀ ਸੰਸਕਾਰ ਹੋਏਗਾ।
ਤਲਵਾੜ ਸਾਹਿਬ, ਕਿਤੇ ਨਾ ਕਿਤੇ ਹੁਣ ਲਾਅ ਐਂਡ ਆਰਡਰ ਵਿਗੜਦਾ ਨਜ਼ਰ ਆ ਰਿਹਾ ਹੈ ਤੇ ਮੰਗਲ ਰਾਮ ਜੀ ਦੀ ਜਿਹੜੀ ਆ ਉਹਨਾਂ ਨੂੰ ਘਰੇ ਵੜ ਕੇ ਕੁੱਟ ਕੇ ਗਏ ਨੇ। ਪਹਿਲਾਂ ਵੀ ਇੱਦਾਂ ਦੇ ਕਈ ਇੰਸੀਡੈਂਟ ਸਾਹਮਣੇ ਆਏ ਸੀਗੇ, ਪਰ ਉਹਨਾਂ 'ਤੇ ਕਾਰਵਾਈ ਨਹੀਂ ਹੋ ਪਾਉਂਦੀ।
ਦੇਖੋ, ਜਿਹੜਾ ਲਾਅ ਐਂਡ ਆਰਡਰ ਹੈ ਉਹ ਉਹਦਾ ਮਤਲਬ ਕੀ ਹੈ ਕਿ ਜਿਹੜਾ ਤੁਹਾਡਾ ਇਮੀਡੀਏਟ ਬੋਸ ਬੈਠਾ ਉੱਪਰ, ਤੁਹਾਡਾ ਕੌਂਸਲਰ, ਤੁਹਾਡਾ ਐਮਐਲਏ, ਤੁਹਾਡਾ ਐਸਐਚਓ, ਤੁਹਾਡਾ ਪੁਲਿਸ ਕਮਿਸ਼ਨਰ, ਉਹਦਾ ਡਰ ਹੁੰਦਾ ਕਿ ਉਹ ਬੰਦੇ ਇਨਸਾਫ ਕਰਨ। ਇਸ ਕਰਕੇ ਲੋਕ ਇਹ ਗਲਤ ਕੰਮ ਨਹੀਂ ਕਰਦੇ। ਅੱਜ ਤੁਹਾਡੇ ਸਾਹਮਣੇ ਹੈ ਵੀ ਇੱਕਦਮ ਉਹੀ Punjab ਹੈ, ਉਹੀ Punjab ਦੇ ਲੋਕ ਹੈ। ਇਹ ਪੰਦਰਾਂ ਵੀਹ ਦਿਨ ਚ ਕੀ ਚੇਂਜ ਆ ਗਈ? ਚੇਂਜ ਤਾਂ ਇੱਕੋ ਹੀ ਆਈ ਵੀ ਅਸੀਂ ਨਹੀਂ ਆਏ, Congress ਖਤਮ ਹੋ ਗਈ, ਜਾਂ ਖਤਮ ਮੀਨਸ Congress ਸਰਕਾਰ ਖਤਮ ਹੋ ਗਈ, ਸਰਕਾਰ ਇਹਨਾਂ ਦੀ ਆ ਗਈ। ਲੋਕਾਂ ਦੇ ਮਨ 'ਚ ਡਰ ਉਤਰ ਗਿਆ। ਔਰ ਅੱਜ ਜਿਹੜੀ ਗੁੰਡਾਗਰਦੀ ਹੋਈ ਹੈ, ਔਰ ਬੜੀ ਦਲੇਰੀ ਨਾਲ ਉਹ ਬਾਈਟ ਦੇ ਰਿਹਾ ਹੈ, ਸਾਡਾ ਬੰਦਾ ਮਰ ਗਿਆ, ਔਰ ਉਸ ਤੋਂ ਬਾਅਦ ਇੰਟਰਵਿਊ ਦਿੱਤੀ ਜਾ ਰਹੀ ਹੈ ਕਿ ਨਹੀਂ ਜੀ, ਸਾਡੀ ਗਲਤੀ ਨਹੀਂ ਹੈ, ਸਾਡਾ ਕਸੂਰ ਨਹੀਂ ਹੈ। ਮਤਲਬ ਇੰਨੇ ਦਲੇਰ, ਔਰ ਪੁਲਿਸ ਖੜੀ ਸੁਣ ਰਹੀ ਹੈ ਔਰ ਪੁਲਿਸ ਉਹਨਾਂ ਰਸਤਾ ਦੇ ਰਹੀ ਹੈ। ਲੇਕਿਨ ਸਾਰੀ ਸਾਡੀ ਟੀਮ ਔਰ ਸਾਡੇ ਸਪੈਸ਼ਲ ਜਿਹੜੇ Congress ਪਾਰਟੀ ਦੇ ਕਾਰਿਆਕਰਤਾ, ਸਾਡੇ ਕੌਂਸਲਰ, ਵਾਰਡ ਪ੍ਰਧਾਨ, ਬਲਾਕ ਪ੍ਰਧਾਨ, ਸਭ ਨੇ ਇਹ ਫੈਸਲਾ ਕੀਤਾ। ਕੱਲਾ ਮੰਗਤ ਰਾਮ ਜੀ ਦੀ ਗੱਲ ਨਹੀਂ ਹੈ, ਪੂਰੇ ਈਸਟ ਦੇ ਵਿੱਚ ਕਿਸੇ ਵੀ ਆਮ ਬੰਦੇ ਨਾਲ, ਕਿਸੇ ਵੀ ਪਾਰਟੀ ਦਾ ਹੋਏਗਾ, ਅਗਰ ਕੋਈ ਵੀ ਲੋਕ ਧੱਕਾ ਕਰਨਗੇ, ਅਸੀਂ ਉਹਦੇ ਨਾਲ ਖੜਾਂਗੇ। ਸਾਡੀ ਜ਼ਿੰਮੇਵਾਰੀ ਬਣਦੀ ਹੈ। ਪੰਜ ਸਾਲ ਇਸ ਇਲਾਕੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਸੀਗਾ। ਤੁਸੀਂ ਪੁਰਾਣੇ ਪੰਜ ਸਾਲ ਦਾ ਰਿਕਾਰਡ ਕੱਢ ਕੇ ਵੇਖ ਲੈਣਾ, ਇਹੋ ਜਿਹਾ ਕੁਝ ਵੀ ਨਹੀਂ ਹੋਇਆ। ਕਿਸੇ ਪਾਰਟੀ ਦੇ ਵਿੱਚ ਇਹੋ ਜਿਹੀ ਰੰਜਿਸ਼ ਨਹੀਂ ਹੋਈ, ਕਿਸੇ ਦੀ ਲੜਾਈ ਨਹੀਂ ਹੋਈ। ਔਰ ਈਵਨ ਮੈਂ ਖੁਦ ਜਾ ਕੇ ਇਹੋ ਜਿਹੇ ਇਸ਼ੂ ਸੋਲਵ ਕਰਦਾ ਰਿਹਾ ਵੀ ਨਹੀਂ, ਅਸੀਂ ਲੜਨ ਨਹੀਂ ਦੇਣਾ। ਔਰ ਅੱਜ ਕਈ ਵਾਰੀ ਇਹ ਗੱਲਾਂ ਮੈਂ ਮੈਨੂੰ ਸੁਣਨ ਨੂੰ ਮਿਲ ਰਹੀਆਂ ਕਿ ਭਾਜੀ, ਤੁਸੀਂ ਸ਼ਰਾਫਤ ਨਾਲ ਪੰਜ ਸਾਲ ਕੱਢੇ, ਅਗਰ ਇਹਨਾਂ ਨੂੰ ਨੱਥ ਪਾਈ ਹੁੰਦੀ, ਅੱਜ ਇਹ ਸੀਨ ਨਾ ਹੁੰਦਾ। ਠੀਕ ਹੈ, ਮੈਂ ਇਹ ਜ਼ਰੂਰ ਚਾਹੁੰਦਾ ਸੀਗਾ ਕਿ ਚਾਹੇ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਲੜਾਈ ਨਹੀਂ ਹੋਣੀ ਚਾਹੀਦੀ, ਕਤਲ ਨਹੀਂ ਹੋਣੇ ਚਾਹੀਦੇ। ਮੈਂ ਉਹਦੇ 'ਚ ਕਾਮਯਾਬ ਵੀ ਰਿਹਾ। ਲੇਕਿਨ ਅੱਜ ਜਿਹੜਾ ਸੀਨ ਕ੍ਰੀਏਟ ਹੋਇਆ, ਮੈਂ ਇਸ ਇਲਾਕੇ ਦੇ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਉਹਨਾਂ ਨੇ ਬੜੀ ਖੁਸ਼ੀ ਨਾਲ ਇਹ ਬਦਲਾਵ ਲੈ ਕੇ ਆਏ ਨੇ, ਤੇ ਸੋ ਆਹ ਅਗਰ ਬਦਲਾਵ ਇਹੋ ਜਿਹਾ ਤੇ ਬੜਾ ਮਾੜਾ ਹੈ। ਤੇ ਅੱਜ ਵੀ ਲੋਕ ਅਗਰ, ਠੀਕ ਹੈ, ਉਹ ਸਮਾਂ ਨਿਕਲ ਗਿਆ, ਹੁਣ ਪੰਜ ਸਾਲ ਉਹਨਾਂ ਦੇ ਕੋਲ ਹੈ, ਹੁਣ ਬਦਲਿਆ ਨਹੀਂ ਜਾ ਸਕਦਾ। ਲੇਕਿਨ ਅਗਰ ਉਹ ਚਾਹੁੰਦੇ ਆ ਕਿ ਸਾਡੇ ਪਰਿਵਾਰ ਸੁਖੀ ਰਹਿਣ, ਸਿਕਿਉਰ ਰਹਿਣ, ਤੇ ਅੱਜ ਜਿਵੇਂ ਮੰਗਤ ਰਾਮ ਜੀ ਨਾਲ ਹੋਇਆ, ਇਹਨਾਂ ਦੇ ਪਰਿਵਾਰ ਨਾਲ ਸਾਰਾ ਇਲਾਕਾ ਖੜਾ ਹੋ ਜਾਵੇ, ਤਾਂ ਕਿ ਲੋਕਾਂ ਨੂੰ ਇਹ ਕੰਨ ਹੋ ਜਾਣ, ਬਾਕੀ ਲੋਕਾਂ ਨੂੰ ਕਿਤੇ ਹੋਰ ਇਹੋ ਜਿਹੀ ਵਾਰਦਾਤ ਨਾ ਹੋ।
ਕਿਹਾ ਜਾ ਰਿਹਾ ਸਿਰਫ ਇੱਕ ਮੰਦਿਰ ਦਾ ਹੀ ਰੌਲਾ ਸੀ, ਮੰਦਿਰ ਦੀ ਜ਼ਮੀਨ ਨੂੰ ਲੈ ਕੇ ਰੌਲਾ ਚੱਲਦਾ ਪਿਆ ਸੀ।
ਦੇਖੋ, ਮੰਦਿਰ ਸਾਹਮਣੇ ਬਣ ਰਿਹਾ ਹੈ, ਉਹਦੇ ਵਾਸਤੇ ਅਸੀਂ ਗ੍ਰਾਂਟ ਵੀ ਦਿੱਤੀ ਹੈ, ਔਰ ਮੰਦਿਰ ਜਿਹੜਾ ਉਹ ਸਾਰਿਆਂ ਦਾ ਹੈ। ਇਹ ਮੰਦਿਰ ਦਾ ਕੋਈ ਰੌਲਾ ਹੀ ਨਹੀਂ ਹੈ। ਰੌਲਾ ਸਿਰਫ ਇੰਨਾ ਕੁ ਹੈ ਕਿ ਇੱਥੇ ਚਾਲੀ ਗਜ ਦਾ ਪਲਾਟ ਹੈ, ਜਿਹਦਾ ਲੈਂਟਰ ਪੈਂਦਾ ਸੀਗਾ ਤੇ ਉਹ ਸ਼ਿਕਾਇਤਾਂ ਕਰਦੇ ਸੀਗੇ। ਉਹ ਬੰਦਾ ਗਰੀਬ ਬੰਦਾ ਇਹਨਾਂ ਕੋਲ ਆਉਂਦਾ ਸੀਗਾ ਕਿ ਮੇਰਾ ਲੈਂਟਰ ਪੈ ਰਿਹਾ, ਮੇਰਾ ਲੈਂਟਰ ਪੈਣ ਦਿੱਤਾ ਜਾਵੇ। ਮੈਨੂੰ ਮੰਗਲ ਰਾਮ ਜੀ ਨੇ ਪਰਸੋਂ ਕਾਲ ਕੀਤੀ ਹੈ ਕਿ ਏਟੀਪੀ ਨੂੰ ਕਹਿ ਕੇ ਸਾਡਾ ਲੈਂਟਰ ਪਵਾ ਦਿਓ। ਔਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ, ਇੱਕ ਚਾਲੀ ਗਜ ਦੇ ਲੈਂਟਰ ਪਿੱਛੇ ਤੁਸੀਂ ਪਹੁੰਚੀ ਜਾ ਰਹੇ ਹੋ, ਇੰਨੀ ਕਿੰਨੀ ਕੁ ਵੱਡੀ ਗੱਲ ਹੈ। ਗੱਲ ਇਹਦੀ ਨਹੀਂ ਹੈ, ਗੱਲ ਸਿਰਫ ਇਹ ਹੈ ਵੀ ਉਹ ਬੰਦਿਆਂ ਦਾ ਰਿਕਾਰਡ ਹੀ ਕ੍ਰਿਮੀਨਲ ਆ। ਤੁਸੀਂ ਰਣਜੀਤ ਬਜਾਜ ਦੀ ਬੈਕਗ੍ਰਾਉਂਡ ਦੇਖ ਲਓ, ਤੁਸੀਂ ਪਰਮਜੀਤ ਪੰਮੇ ਦੀ ਬੈਕਗ੍ਰਾਉਂਡ ਦੇਖ ਲਓ, ਤੁਸੀਂ ਕਾਮਲੀ ਦੀ ਬੈਕਗ੍ਰਾਉਂਡ ਦੇਖ ਲਓ, ਜਾਂ ਜਿਹੜੇ ਹੋਰ ਦੋ ਚਾਰਾਂ ਦੇ ਨਾਮ ਹੈ, ਸੁਮਿਤ ਅਰੋੜਾ, ਉਹਨਾਂ ਦੀ ਬੈਕਗ੍ਰਾਉਂਡ ਦੇਖ ਲਓ। ਫੇਸਬੁੱਕ ਤੇ ਲੋਕਾਂ ਬਾਰੇ ਬੋਲਣਾ, ਲੋਕਾਂ ਬਾਰੇ ਲਿਖਣਾ, ਇਹੀ ਇਹਨਾਂ ਦਾ ਕੰਮ ਹੈ। ਔਰ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਜਿਹੜਾ ਸਾਬਕਾ ਐਮਐਲਏ ਸੀ ਅਕਾਲੀ ਦਲ ਦਾ, ਰਣਜੀਤ ਸਿੰਘ ਢਿੱਲੋਂ, ਉਹ ਇਹਨਾਂ ਨੂੰ ਗੋਦ ਵਿੱਚ ਬਿਠਾ ਕੇ ਸ਼ੈਲਟਰ ਦਿੰਦਾ ਰਿਹਾ। ਦੁੱਖ ਇਸ ਗੱਲ ਦਾ ਹੈ, ਰਾਜਨੀਤਿਕ ਲੋਕਾਂ ਦੀ ਇਹ ਡਿਊਟੀ ਨਹੀਂ ਹੈ ਕਿ ਕਾਤਲ ਪੈਦਾ ਕਰੋ, ਔਰ ਉਹਨਾਂ ਨੇ ਕੀਤੇ, ਅੱਜ ਉਹਦਾ ਰਿਜ਼ਲਟ ਮਿਲ ਰਿਹਾ। ਅੱਜ ਇਸ ਕਨਸਟੀਚੁਐਂਸੀ 'ਚ Congress ਵੀ ਹੈ।
ਕੱਲ੍ਹ ਇਲਾਕਾ ਨਿਵਾਸੀ ਵੀ ਕਹਿ ਰਹੇ ਸੀ ਕਿ ਜਦੋਂ ਰਣਜੀਤ ਢਿੱਲੋਂ ਕੋਲ ਗਏ, ਉਦੋਂ ਉਹਨਾਂ ਨੇ ਸਾਫ਼ ਕਿਹਾ ਵਾ ਕਿ ਮੈਂ ਤਾਂ ਇਹਨਾਂ ਦੀ ਸਾਥ ਦਊਂਗਾ, ਜੋ ਕਰਨਾ ਕਰ।
ਜਦੋਂ ਇਹ ਪੰਮੇ ਨੂੰ ਪੁਲਿਸ ਨੇ ਫੜਿਆ ਸੀ, ਜਦੋਂ ਇਹ ਫੇਸਬੁੱਕ ਤੇ ਗਲਤ ਲਿਖਦਾ ਸੀਗਾ, ਤੇ ਕੋਈ ਨਹੀਂ ਗਿਆ ਸੀ ਇਹਦੇ ਮਗਰ, ਸਿਰਫ ਰਣਜੀਤ ਸਿੰਘ ਢਿੱਲੋਂ ਗਿਆ ਬ- ਅਹ ਟਿੱਬਾ ਥਾਣੇ, ਐਡੀ ਸਪੀਡ ਨਾਲ ਗਿਆ ਸੀ। ਬੇਸਿਕਲੀ ਜਿਹੜਾ ਈਸਟ ਦਾ ਮਾਹੌਲ ਖਰਾਬ ਕੀਤਾ, ਉਹ ਜਿਹੜਾ ਅਕਾਲੀ ਦਲ ਦਾ ਇੱਕ ਹੈਗਾ ਪਾਸੀ, ਇਹ ਸਾਰੇ ਹੀ ਉਹਦੀ ਦੇਣ ਹੈ। ਉਹਨੇ ਪੈਦਾ ਕੀਤੇ ਲੋਕ, ਥੋੜ੍ਹੇ ਥੋੜ੍ਹੇ ਪੈਸੇ ਦੇ ਕੇ ਇਹ ਗੁੰਡੇ ਬਣਾਤੇ ਆਪਣੇ ਮਤਲਬ ਵਾਸਤੇ, ਆਪਣੀ ਰਾਜਨੀਤੀ ਚਮਕਾਉਣ ਵਾਸਤੇ। ਅਸਲੀ ਕਸੂਰਵਾਰ ਤਾਂ ਉਹ ਬੰਦਾ, ਜੁੱਤੀਆਂ ਤਾਂ ਉਹਦੇ ਪੈਣੀਆਂ ਚਾਹੀਦੀਆਂ, ਲੇਕਿਨ ਇਹ ਤਾਂ ਅੱਗੇ ਉਹਦੇ ਕਰਿੰਦੇ ਨੇ। ਲੇਕਿਨ ਆ ਇਹਨਾਂ ਨੇ ਜੋ ਕੀਤਾ, ਇਹਨਾਂ ਨੂੰ ਉਹਦੀ ਸਜ਼ਾ ਮਿਲੇਗੀ। ਲੇਕਿਨ ਇਸ ਤੋਂ ਬਾਅਦ ਇਹ ਵਾਰਨਿੰਗ ਹੈ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਉਹ ਝਾੜੂ ਵਾਲੇ ਹੋ, ਜੇ ਸਾਡੇ ਕਿਸੇ ਕਾਰਿਆਕਰਤਾ ਨੂੰ ਹੱਥ ਲਾਇਆ ਜਾਂ ਇਸ ਦੇ ਕਿਸੇ ਸ਼ਰੀਫ ਇਨਸਾਫ ਪਸੰਦ ਕਿਸੇ ਬੰਦੇ ਨੂੰ ਹੱਥ ਲਾਇਆ, ਤੇ ਅਸੀਂ ਉਹਦੇ ਨਾਲ ਐਂਡ ਤੱਕ ਲੜਾਂਗੇ।
ਠੀਕ।
ਤਲਵਾਰ ਸਾਹਿਬ, ਇੱਕ ਨਾ ਭੁੱਲਣਯੋਗ ਘਾਟਾ ਪਿਆ ਪਰਿਵਾਰ ਨੂੰ। ਜੇ ਉਹਨਾਂ ਨੂੰ ਇਨਸਾਫ ਮਿਲਦਾ ਹੈ, ਜਦੋਂ ਮੁਜਰਮ ਫੜੇ ਜਾਂਦੇ, ਉਹ ਤੋਂ ਬਾਅਦ ਪਰਿਵਾਰ ਲਈ ਕੀ ਕੀਤਾ ਜਾਏਗਾ? ਵੀ ਬੇਸਿਕਲੀ ਅਕਾਲੀ ਦਲ ਵੇਲੇ ਜੇ ਕਿ ਉਹਨਾਂ ਦਾ ਮੈਂਬਰ ਨਾ ਹੋਵੇ, ਸਰਕਾਰੀ ਨੌਕਰੀਆਂ ਝੱਟਦੇ ਰਹਿੰਦੇ ਸੀ, ਪਰ ਇੱਥੇ ਇੱਕ ਬਹੁਤ ਵੱਡਾ ਮੁੱਦਾ ਕਿ ਹੁਣ ਕੀ ਕੀਤਾ ਜਾਏਗਾ ਉਸ ਲਈ ਜਿਹੜਾ ਪਰਿਵਾਰ ਦਾ ਘਾਟਾ?
ਦੇਖੋ, ਅਹ ਮੇਰੀ ਇੱਕ ਬੇਨਤੀ ਹੈ ਵੀ Congress ਦੀ ਗਵਰਨਮੈਂਟ ਨਹੀਂ ਹੈ, ਮੈਂ ਇਹ ਕਮਿਟਮੈਂਟ ਨਹੀਂ ਕਰ ਸਕਦਾ, ਲੇਕਿਨ ਅਸੀਂ ਅਹ, ਸਾਰੀ ਟੀਮ ਮਿਲ ਕੇ ਆਪਣੇ ਵੱਲੋਂ, ਆਪਣੀ ਜੇਬੋਂ ਅਸੀਂ ਕੁਛ ਨਾ ਕੁਝ ਇਹੋ ਜਿਹਾ ਕੰਟਰੀਬਿਊਟ ਕਰਾਂਗੇ ਕਿ ਜੋ ਅਸੀਂ ਕਰ ਸਕਦੇ ਹੋਈਏ। ਔਰ ਜੇ ਸਾਡਾ ਵੱਸ ਚੱਲਿਆ, ਅਸੀਂ ਕਿਤੇ ਐਡਜਸਟ ਕਰ ਪਾਈਏ ਸਰਕਾਰ ਦੇ ਵਿੱਚ ਵੀ, ਕਿਸੇ ਨੌਕਰੀ ਦੇ ਵਿੱਚ ਵੀ, ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਨਾਂ ਪਰਿਵਾਰਾਂ ਕਰਕੇ ਤਾਂ Congress ਖੜੀ ਹੈ ਜੀ। ਤੁਹਾਨੂੰ ਸ਼ਾਇਦ ਯਾਦ ਹੋਏਗਾ, ਅਹ ਮੇਰੇ ਕੋਲ ਇੱਕ ਲੜਕਾ ਲਵਲੀ ਹੁੰਦਾ ਸੀ ਜਿਹੜਾ ਮੇਰਾ ਪੀਏ ਸੀਗਾ, ਔਰ ਜਦੋਂ ਉਹਦਾ ਐਕਸੀਡੈਂਟ ਹੋਇਆ ਉਦੋਂ ਮੇਰੇ ਕੋਲ ਪੀਏ ਨਹੀਂ ਸੀਗਾ, ਔਰ ਉਹਦੀ ਡੈਥ ਤੇ ਚਲੋ ਮੈਂ ਅਮਾਉਂਟਸ ਨਹੀਂ ਸ਼ੇਅਰ ਕਰਦਾ, ਅਸੀਂ ਸਾਰਾ ਕੁਝ ਕਰਕੇ ਆਏ ਸੀਗੇ। ਮੈਂ ਨਹੀਂ ਚਾਹੁੰਦਾ ਕਿ ਸਾਡੇ ਅਹ, ਘਰਾਂ 'ਚ ਲੋਕ ਜਾਣ ਤੇ ਅਸੀਂ ਉਹਨਾਂ ਨੂੰ ਪੈਸੇ ਦੀ ਮਦਦ ਕਰੀਏ, ਬਟ ਜਦੋਂ ਇਹੋ ਜਿਹੇ ਹਾਲਾਤ ਬਣਦੇ ਅਸੀਂ ਮਦਦ ਜ਼ਰੂਰ ਕਰਾਂਗੇ। ਫਿਲਹਾਲ ਜਿਹੜਾ ਸਾਡਾ ਟਾਰਗੇਟ ਹੈ ਉਹ ਬੰਦਿਆਂ ਨੂੰ ਉਹਨਾਂ ਦੀ ਜਗ੍ਹਾ ਤੇ ਪਹੁੰਚਾਉਣਾ, ਔਰ ਇਹ ਜਿਹੜੇ ਬੰਦੇ ਇਹਨਾਂ ਦੇ ਪਿੱਛੇ ਹੈ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਪ੍ਰਮਾਤਮਾ ਨਾ ਕਰੇ ਇਹੋ ਜਿਹੀ ਗੱਲ ਤੁਹਾਡੇ ਘਰ 'ਚ ਹੋ ਜਾਵੇ ਤੇ ਤੁਹਾਨੂੰ ਕਿੰਨਾ ਦੁੱਖ ਲੱਗੇਗਾ। ਸੋ ਇਹੋ ਜਿਹੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਸ਼ੈਲਟਰ ਦੇਣਾ ਬੰਦ ਕਰੋ। ਤੇ ਮੈਂ ਮੌਜੂਦਾ ਐਮ ਐਲ ਏ ਨੂੰ ਜਿਹੜਾ ਇਸ ਇਲਾਕੇ ਦੇ ਲੋਕਾਂ ਨੇ ਚੁਣਿਆ, ਮੈਂ ਉਹਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਕਿ ਹੁਣ ਉਹਦੀ ਜ਼ਿੰਮੇਵਾਰੀ ਬਣਦੀ ਹੈ, ਉਹ ਸਾਰਿਆਂ ਦਾ ਐਮ ਐਲ ਏ ਬਣਿਆ ਹੋਇਆ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਕਨਸਟੀਚੁਐਂਸੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਰਿਪੀਟ ਨਾ ਹੋਣ ਦੇਵੇ। ਉਹ ਇੱਕ ਮੈਸੇਜ ਦੇਵੇ। ਅੱਜ ਲਾਟਰੀ ਦੀਆਂ ਦੁਕਾਨਾਂ ਖੁੱਲ੍ਹ ਰਹੀਆਂ, ਅਗਰ ਲਾਟਰੀ ਦੀਆਂ ਦੁਕਾਨਾਂ ਖੁੱਲ੍ਹਣਗੀਆਂ ਤੇ ਉੱਥੇ ਜਿਹੜਾ ਸੱਟਾ ਚੱਲਦਾ ਹੈ, ਉੱਥੇ ਜਿਹੜੀ ਗੁੰਡਾਗਰਦੀ ਹੁੰਦੀ, ਉੱਥੇ ਜਿਹੜਾ ਗਰੀਬਾਂ ਨੂੰ ਲੁੱਟਿਆ ਜਾਂਦਾ, ਉੱਥੋਂ ਦੁਬਾਰਾ ਮਾਹੌਲ ਖਰਾਬ ਹੋਏਗਾ। ਇਹ ਚੀਜ਼ਾਂ ਅਸੀਂ ਬੰਦ ਕਰਾਈਆਂ ਸੀ, ਕਿਸੇ ਕਾਰਨ ਵਾਸਤੇ ਬੰਦ ਕਰਾਈਆਂ ਸੀ। ਅਸੀਂ ਚਾਹੁੰਦੇ ਸੀਗੇ ਕਿ ਗਰੀਬਾਂ ਨੂੰ ਨਾ ਲੁੱਟਿਆ ਜਾਵੇ, ਗੁੰਡਾਗਰਦੀ ਨਾ ਹੋਵੇ, ਹੋਰ ਸਾਡਾ ਕੋਈ ਮਕਸਦ ਨਹੀਂ ਸੀਗਾ। ਇਹ ਅੱਜ ਖੁੱਲ ਰਹੀ ਹੈ ਤੇ ਕਿਰਪਾ ਕਰਕੇ ਇਹਨਾਂ ਨੂੰ ਬੰਦ ਕਰਾ ਦੇਣ ਤਾਂ ਕਿ ਜਿਹੜਾ ਅਸੀਂ ਮਾਹੌਲ ਇੱਥੇ ਕ੍ਰੀਏਟ ਕੀਤਾ ਹੈ, ਉਹ ਸ਼ਾਂਤੀ ਵਾਲਾ, ਉਹ ਕਾਇਮ ਰਹੇ। ਤੇ ਜੇ ਇਹ ਚੀਜ਼ਾਂ ਨਾ ਹੋਈਆਂ ਤੇ ਸਾਡੇ ਕੋਲ ਆਪੋਜੀਸ਼ਨ 'ਚ ਬਹਿ ਕੇ ਜੋ ਸਾਡੇ ਕੋਲ ਅਖਤਿਆਰ ਹੈ ਐਜੀਟੇਸ਼ਨ ਕਰਨ ਦਾ, ਅਸੀਂ ਉਹ ਕਰਾਂਗੇ।
ਠੀਕ।
ਤਲਵਾੜਾ ਸਾਹਿਬ, ਤੁਹਾਨੂੰ ਲੱਗਦਾ ਕਿ ਹੁਣ ਪਬਲਿਕ
ਸਾਡੇ ਜੋ ਸਭ ਤੋਂ ਵੱਧ ਕੰਮ ਹੋਇਆ, ਪੈਂਤੀ ਕਰੋੜ ਰੁਪਇਆ ਅਸੀਂ ਇੱਥੇ ਸੜਕਾਂ ਬਣਾਤੀਆਂ, ਲੋਕਾਂ ਦੇ ਘਰਾਂ ਦੀ ਵੈਲਿਊ ਵਧਾਤੀ। ਇੱਥੇ ਜਿਹੜਾ ਸੁਤੰਤਰ ਨਗਰ ਜਿੱਥੇ ਆਪਾਂ ਬੈਠੇ ਹਾਂ, ਇਹ ਸਰਕਾਰੀ ਜ਼ਮੀਨ ਤੇ ਹੈ। ਅਸੀਂ ਇਹਦੀਆਂ ਰਜਿਸਟਰੀਆਂ ਵੀ ਕਰਵਾ ਰਹੇ ਸੀਗੇ, ਸਾਡੀਆਂ ਫਾਈਲਾਂ ਤਿਆਰ ਸੀ। ਅਸੀਂ ਕੁਝ ਜ਼ਮੀਂਦਾਰਾਂ ਨੇ ਸਰਕਾਰੀ ਜਗ੍ਹਾ ਤੇ ਕਬਜ਼ੇ ਕੀਤੇ ਸੀ, ਅਸੀਂ ਉਹ ਖਾਲੀ ਕਰਾ ਕੇ ਲੀਰ ਵਾਲੀ ਪਾਰਕ ਬਣਾਤਾ, ਸ਼ਮਸ਼ਾਨ ਘਾਟ ਦੇ ਵਿੱਚ ਹਾਲ ਬਣਾਤਾ ਚਾਲੀ ਲੱਖ ਰੁਪਏ ਲਾ ਕੇ, ਹੋਸਪਿਟਲ ਨੂੰ ਅਪਡੇਟ ਕੀਤਾ। ਮੈਂ ਆਪਣੀ ਵਾਈਫ ਦੀ ਯਾਦ 'ਚ ਇੱਥੇ ਸਕੂਲ ਬਣਾ ਰਿਹਾ। ਮਤਲਬ ਇੱਕ ਐਮ ਐਲ ਏ ਇਸ ਤੋਂ ਵੱਧ ਨਹੀਂ ਕਰ ਸਕਦਾ, this is the maximum. ਮਤਲਬ ਇਹ ਤੁਸੀਂ ਸਮਝ ਲਓ ਵੀ ਆਕਾਸ਼ ਨੂੰ ਹੱਥ ਲਾਉਣ ਵਾਲੀ ਗੱਲ ਹੈ। ਆਫਟਰ that ਮੈਂ ਵਾਰਡ ਪੈਂਤੀ ਸੌ ਵੋਟਾਂ ਤੋਂ ਹਾਰ ਰਿਹਾ। ਮੈਨੂੰ ਨਹੀਂ ਪਤਾ ਲੋਕ ਕੀ ਚਾਹੁੰਦੇ ਆ। ਮੈਨੂੰ ਇਸ ਗੱਲ ਦਾ ਨਹੀਂ ਗਿਲਾ ਕਿ ਮੈਂ ਬੇਸਿਕਲੀ ਮੈਂ ਆਇਆ ਸੀਗਾ ਲੋਕਾਂ ਦੀ ਜ਼ਿੰਦਗੀ ਬਦਲਣ, ਲੋਕਾਂ ਨੇ ਮੈਨੂੰ ਬਦਲਤਾ। ਚਲੋ ਮੈਨੂੰ ਇਸ ਗੱਲ ਦਾ ਹੁਣ ਇਹ ਸਮਾਂ ਨਿਕਲ ਗਿਆ, ਬਟ ਇਹਨਾਂ ਲੋਕਾਂ ਵਾਸਤੇ ਮੈਂ ਦੁਬਾਰਾ ਫਿਰ ਖੜ੍ਹਾ।
ਠੀਕ ਹੈ, ਧੰਨਵਾਦ ਜੀ।
ਉਹਨਾਂ ਨੇ ਤਾਂ ਪਰਿਵਾਰ ਦਾ ਹਿੱਸਾ ਨਹੀਂ ਮੰਨਿਆ, ਬਟ ਇਹ ਮੇਰਾ ਪਰਿਵਾਰ ਹੈ, ਮੈਂ ਇਹਨਾਂ ਵਾਸਤੇ ਲੜਾਂਗਾ ਵੀ।
ਕੱਟ ਕਰ
ਅੱਜ ਵੀ ਖੜੇ ਹਾਂ, ਪਰਮਾਤਮਾ ਨਾ ਕਰੇ ਕੱਲ ਕਿਸੇ ਨਾਲ ਇਹੋ ਜਿਹੀ ਕੋਈ ਸੀਨ ਹੋਏਗਾ, ਉਹਦੇ ਨਾਲ ਵੀ ਖੜਾਂਗੇ। ਕੋਈ ਇਸ ਕਰਕੇ ਨਹੀਂ ਖੜਾਂਗੇ ਕਿ ਕਾਂਗਰਸੀ ਹੈ ਜਾਂ ਕਿਸੇ ਪਾਰਟੀ ਦਾ। ਜਿਹੜਾ ਵੀ ਸਾਡੇ ਪਰਿਵਾਰ ਨੂੰ ਸਾਡੀ ਲੋੜ ਮਹਿਸੂਸ ਹੋਈ, ਮੈਂ ਔਰ ਮੇਰੀ ਸਾਰੀ ਟੀਮ ਉਹਨਾਂ ਨਾਲ ਖੜਾਂਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਦਸ ਸਾਲ ਇਸ ਵਾਲੇ ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਇਹ ਲੜਦੇ ਰਹੇ ਆ ਪਾਰਟੀ ਵਾਸਤੇ ਵੀ ਤੇ ਲੋਕਾਂ ਵਾਸਤੇ ਵੀ। ਠੀਕ ਹੈ, ਅੱਜ ਆਪੋਜੀਸ਼ਨ 'ਚ ਹੈ, ਲੜਾਂਗੇ।
ਤੁਸੀਂ ਵੀ ਸੁਣ ਲਿਆ ਕਿਸ ਤਰੀਕੇ ਨਾਲ ਜਿਹੜੇ ਸਾਬਕਾ ਵਿਧਾਇਕ ਨੇ ਸੰਜੇ ਤਲਵਾੜਾ ਤੇ ਨਵਜੋਤ ਸਿੰਘ ਸਿੱਧੂ ਨੇ ਇੱਕੋ ਹੀ ਗੱਲ ਕਹੀ ਹੈ ਕਿ ਅਸੀਂ ਸਿਰਫ ਬੁੱਧਵਾਰ ਤੱਕ ਦਾ ਸਮਾਂ ਸਰ ਪੁਲਿਸ ਪ੍ਰਸ਼ਾਸਨ ਨੂੰ ਦੇਣਾ ਹੈ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਸੀਪੀ ਦਫ਼ਤਰ ਦਾ ਘਿਰਾਵ ਕਰਾਂਗੇ। ਤਾਂ ਨਵਜੋਤ ਸਿੰਘ ਸਿੱਧੂ ਨੇ ਇੱਕੋ ਗੱਲ ਆਖੀ ਹੈ ਕਿ ਮੈਂ ਸਭ ਤੋਂ ਅੱਗੇ ਹੋਵਾਂਗਾ ਉਸ ਧਰਨੇ ਦੇ ਵਿੱਚ ਤੇ ਆਪਣੇ ਵਰਕਰਾਂ ਲਈ ਮੈਂ ਡਟ ਕੇ ਖੜਾਂਗਾ, ਕਿਸੇ ਵੀ ਵਰਕਰ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ Abhishek Jalota, S M Z news, Ludhiana.